ਮੈਂ ਕਿ ਅੰਦਰ ਕਿੱਥੋਂ ਦੀ ਜਾਈਏ ਅੱਗੇ ਲੜੋ ਮਤ ਲੜਨ ਦਾ ਮੈਨਸ ਤੁਹਾਨੂੰ ਦੱਸ ਦਾਂਗੇ ਸਾਡੀ ਆਉਣ ਤੋਂ ਸਹੀ ਪੰਜਾਬ ਤੋਂ ਚੜ ਕੇ ਮੈਂ ਕਿਸੇ ਦਿਨ ਲੜਨ ਦਾ ਦੱਸ ਦਾਂਗੇ ਤੁਹਾਨੂੰ ਸਮਾਰ ਕੇ ਆਉ ਜੀ ਗੱਲ ਨਹੀਂ ਹੈਗੀ ਪੁਲਿਸ ਦੀ ਆਪਣੀ ਡਿਊਟੀ ਆ ਸਾਡੀ ਆਪਣੀ ਡਿਊਟੀ ਆ ਸਾਡਾ ਸਾਡਾ ਪੰਗਾ ਹੈਗਾ ਸੈਂਟਰ ਨਾਲ ਟਸਲ ਪਾ ਗਿਆ ਜੀ ਸੈਂਟਰ ਨਾਲ ਇਹਨਾਂ ਨੂੰ ਮੂਹਰੇ ਕਰਤਾ ਵਾ ਗੱਡੀ 'ਚ ਸਰਦਾਰ ਜਿਗੇ ਵੀਰ ਕਹਿੰਦੇ ਇਹਨੂੰ ਰੋਕੋ ਇਹਨੂੰ ਰੋਕੋ ਇਹਨੂੰ ਫੜੋ ਇਹ ਕੀ ਕਰ ਰਹੇ ਨੇ ਪੱਗਾਂ ਨੂੰ ਦੇਖ ਕੇ ਪੱਗਾਂ ਨੂੰ ਦੇਖ ਕੇ ਰੋਕ ਰਹੇ ਨੇ ਇਹ ਭਗਵੰਤ ਮਾਨ ਦਾ ਫਰਜ ਨਹੀਂ ਸੀ ਬੰਦਾ ਆਉਣ ਦਾ ਠੀਕ ਹੈ ਪੰਜਾਬ ਦਾ ਸੀਐਮ ਐ ਸਕੈਮ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਉਹਨਾਂ ਨੇ ਤਾਂ ਵੇਚ ਨਹੀਂ ਉਹਨਾਂ ਨੇ ਵੇਚਦੀ ਨਹੀਂ ਇੱਕੋ ਥਾਲੀ ਦੇ ਚੱਟੇ ਵੱਡੇ ਨੇ ਬਾਹਰ ਜੇ ਇੰਦਰੀਏ ਬਤਾਓ ਮੈਨੂੰ ਲੜੋ ਮਤ ਬਿਲਕੁਲ ਵੀ ਇਹ ਲੇਡੀ ਕੋਲ ਬਿਲਕੁਲ ਆਓ ਇਹਨਾਂ ਨੇ ਪੁੱਛਿਆ ਅੰਦਰ ਕਿੱਧਰ ਹੋ ਜਾਈਏ ਕਿ ਲੜੋ ਮਤ ਦੱਸ ਕੀ ਕਹਿਤਾ ਸਾਨੂੰ ਇਹੋ ਜਾ ਮੇਰੇ ਕੋਲ ਸਟੂਡੈਂਟ ਮੇਰੇ ਕੋਲ ਜੀ ਸਟੂਡੈਂਟ ਆਈਡੀ ਕਾਰਡ ਹੈਗਾ ਮੈਨੂੰ ਉਹ ਕਿਹਾ ਮੈਨੂੰ ਆਏ ਦਾ ਸੋ ਅੰਦਰ ਕਿੱਧਰ ਦੀ ਜਾਈਏ ਅਗੇ ਲੜੋ ਮਤ ਆ ਚੱਕ ਚੱਕ ਦੇਖੋ ਬੱਸਾਂ 'ਚ ਬਿਠਾਈ ਜਾਂਦੇ ਲੋਕਾਂ ਨੂੰ ਹਾਂ ਤੁਹਾਨੂੰ ਕੰਮ ਵੀ ਨਹੀਂ ਜਾਂਦਾ ਜਾ ਰਿਹਾ ਤੁਹਾਨੂੰ ਹਾਂਜੀ ਮੈਂ ਮੇਰੇ ਕੋਲ ਆਈਡਿਟੀ ਕਾਰਡ ਹੈਗਾ ਸਰ ਮੈਂ ਇੱਥੇ ਐਮ ਇੰਗਲਿਸ਼ ਦੀ ਸਟੂਡੈਂਟ ਆ ਮੇਰੇ ਕੋਲ ਆਈ ਕਾਰਡ ਵੀ ਹੈਗਾ ਮੈਂ ਕਿ ਅੰਦਰ ਕਿੱਥੋਂ ਦੀ ਜਾਈਏ ਅਗੇ ਲੜੋ ਮਤ ਆ ਕੀ ਗੱਲ ਬਾਂਦੀ ਛੋਡੀ ਲੜੋ ਮਤ ਇਹ ਅੰਦਰ ਕਿਉਂ ਨਹੀਂ ਜਾਂਦੇ ਲੜਨ ਦਾ ਮੈਨ ਤੁਹਾਨੂੰ ਦੱਸ ਦਾਂਗੇ ਸਾਡੀ ਆਉਣ ਤੋਂ ਸਹੀ ਪੰਜਾਬ ਤੋਂ ਚੜ ਕੇ ਮੈਂ ਕਿਸੇ ਦਿਨ ਲੜਨ ਦਾ ਦੱਸ ਦਾਂਗੇ ਤੁਹਾਨੂੰ ਸਮਾਰ ਕੇ ਆਉਜੀ ਗੱਲ ਨਹੀਂ ਹੈਗੀ ਪੁੱਛੋ ਵੀ ਅੰਦਰ ਕਿੱਧਰ ਦੀ ਜਾਈਏ ਫਿਰ ਅਸੀਂ ਅਸੀਂ ਮੋਰਚੇ ਵਾਸਤੇ ਆਏ ਆ ਕੁਝ ਵਾਪਰ ਹੈ ਯੂਨੀਵਰਸਿਟੀ ਦਾ ਜੋ ਮਸਲਾ ਹੈ ਜੋ ਅੱਜ ਪ੍ਰੋਟੈਸਟ ਹੈ ਉਸ ਨੂੰ ਕਿਵੇਂ ਦੇਖਦੇ ਹੋ ਅਸੀਂ ਸਟੂਡੈਂਟ ਹੋ ਇੱਥੇ ਉਸ ਨੂੰ ਸਰ ਜੀ ਆਪਾਂ ਸਟੂਡੈਂਟ ਦੇ ਤੌਰ ਤੇ ਦੇਖੀਏ ਦੇਖੋ ਯੂਨੀਵਰਸਿਟੀ ਪੰਜਾਬ ਦੀ ਏ ਠੀਕ ਹੈ ਇਹ 47 ਸਾਲ ਮੇਂ ਪਹਿਲਾਂ ਲਾਹੌਰ ਚ ਹੁੰਦੀ ਸੀ 47 ਤੋਂ ਪਹਿਲਾਂ ਉਸ ਤੋਂ ਬਾਅਦ ਆਪਾਂ ਇੱਥੇ ਬਣਾਈਏ ਇਹ ਪੰਜਾਬੀਆਂ ਨੇ ਬਣਾਈਏ ਪੰਜਾਬੀਆਂ ਨੇ ਬਹਾਲ ਕੀਤੀ ਹੈ ਯੂਨੀਵਰਸਿਟੀ ਤੁਸੀਂ ਜਿੰਨੀਆਂ ਹੋਰ ਸੈਂਟਰਲਾਈਜ਼ ਹੋਈਆਂ ਯੂਨੀਵਰਸਿਟੀਆਂ ਸਾਰੀਆਂ ਯੂਨੀਵਰਸਿਟੀਆਂ ਦਾ ਜਾ ਕੇ ਤੁਸੀਂ ਹਾਲ ਦੇਖ ਲਓ ਬਠਿੰਡੇ ਵਾਲੀ ਯੂਨੀਵਰ ਕੁੜੀਆਂ ਦੇ ਹਸਪਤਲਾਂ ਦੀਆਂ ਬਾਥਰੂਮਾਂ ਦੀਆਂ ਛੱਤਾਂ ਡਿੱਗੀਆਂ ਪਈਆਂ ਨੇ ਠੀਕ ਹੈ ਉਹ ਬੱਚੇ ਐਂ ਕੱਟ ਰਹੇ ਨੇ ਜਿਵੇਂ ਤਿਵੇਂ ਹੁਣ ਬੰਦਾ ਸੈਂਟਰਲ ਯੂਨੀਵਰਸਿਟੀ ਦੇ ਨਾਮ ਤੇ ਆ ਜਾਂਦਾ ਵੀ ਵਧੀਆ ਹੋਣੀ ਹੈਨਾ ਪਰ ਉੱਥੇ ਡੱਕਾ ਵੀ ਨਹੀਂ ਹੈਗਾ ਦੇਖਣ ਨੂੰ ਦੋ ਬਲਾਕ ਨੇ ਯੂਨੀਵਰਸਿਟੀ ਦੇ ਨਾਮ ਤੇ ਜਿੱਥੇ ਬੱਚੇ ਪੜ੍ਹਦੇ ਨੇ ਬਸ ਹੋਰ ਕੁਝ ਨਹੀਂ ਐਡੀ ਯੂਨੀਵਰਸਿਟੀ ਖੜੀ ਹੈ ਕੱਲ੍ਹ ਨੂੰ ਇਹਨੂੰ ਤੁਸੀਂ ਸੈਂਟਰਲਾਈਜ਼ ਕਰ ਦੋਗੇ ਇੱਥੇ ਤੁਸੀਂ ਦੇਖ ਲਿਓ ਇੱਥੇ ਭਾਜਪਾ ਦਾ ਰਾਜ ਆ ਜਾਣਾ ਇਹ ਵੀ ਭਾਜਪਾ ਆਈ ਚੁੱਕੀ ਆ ਠੀਕ ਹੈ ਫਿਰ ਆਰਐਸਐਸ ਆਏਗੀ ਹੋਰ ਕੁਝ ਨਹੀਂ ਆ ਇਹਨਾਂ ਨੇ ਬਸ ਗੁੰਡਾਗਰਦੀ ਸਾਰੇ ਕਿਤੇ ਲਾਗੂ ਕਰਨੀਆਂ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਦੀ ਗੱਲ ਕੀਤੀ ਹੈ ਪੰਜਾਬ ਸਰਕਾਰ ਕਿੰਨਾ ਕਿ ਦਾਵਾ ਪੇਸ਼ ਕਰ ਰਹੀ ਹੈ ਕਿੰਨੇ ਕ ਬੰਦੇ ਪੰਜਾਬ ਸਰਕਾਰ ਨੇ ਤਾਂ ਜੀ ਪਹਿਲਾਂ ਦੇਖੋ ਅੱਜ ਤੋਂ 2 ਸਾਲ ਪਹਿਲਾਂ ਅਸੀਂ ਮੋਹਾਲੀ ਗਏ ਸੀ ਬਾਰਡਰ ਤੇ ਘਰਨੇ ਵਾਸਤੇ ਠੀਕ ਆ ਉੱਥੇ ਵੀ ਮੋਰਜਾ ਸੀ ਇਹਨਾਂ ਨੇ ਕੀ ਕੀਤਾ ਮੋਰਜੇ ਦੇ ਜਵਾਕਾਂ ਨਾਲ ਉੱਥੇ ਵੀ ਇਹਨਾਂ ਨੇ ਆਹੀ ਗੁੰਡਾਗਰਦੀ ਕੀਤੀ ਬੈਰੀਗੇਡ ਲਾ ਲਏ ਠੀਕ ਆ ਬੈਰੀਗੇਡ ਤੋਂ ਬਾਅਦ ਉੱਥੇ ਪਹਿਲਾਂ ਤਾਂ ਇਹਨਾਂ ਨੇ ਲਾਠੀ ਚਾਰਜ ਕੀਤਾ ਫਿਰ ਅੱਗੇ ਚੰਡੀਗੜ੍ਹ ਬਾਰਡਰ ਤੱਕ ਪਹੁੰਚ ਨਹੀਂ ਦਿੱਤਾ ਪਿੱਛੇ ਕਹਿੰਦੇ ਸਾਡੇ ਨਾਲ ਮੀਟਿੰਗ ਕਰ ਲਓ ਭਗਵੰ ਉਹਨਾਂ ਨੇ ਤਾਂ 250 ਕਰੋੜ ਚ ਆ 250 ਵੀ ਨਹੀਂ 25 ਕਰੋੜ ਚ ਵੇਚਤੀ ਠੀਕ ਹੈ ਯੂਨੀਵਰਸਿਟੀ ਦਾ ਕਹਿ ਰਹੇ ਕਿ ਅਸੀਂ ਇੱਕ ਢਾਕੇ ਖੜੇ ਯੂਨੀਵਰਸਿਟੀ ਜਾਣ ਨਹੀਂ ਦੇਾਂਗੇ ਇਹ ਜਿਹੜੇ ਇੱਕ ਢਾਕੇ ਖੜੇ ਨੇ ਦਿਖਾ ਦਿਓ ਜੀ ਸਾਨੂੰ ਜਿੱਥੇ ਖੜੇ ਨੇ ਇੱਥੇ ਤੁਸੀਂ ਅੰਦਰ ਚੱਲ ਜਾਓ ਮੋਰਚੇ 'ਚ ਸਟੂਡੈਂਟ ਹੀ ਬੈਠੇ ਨੇ ਸਾਰੇ ਹੋਰ ਸਿੰਗਰ ਵੀ ਇੱਥੇ ਕਾਫੀ ਆ ਚੁੱਕੇ ਨੇ ਠੀਕ ਹੈ ਨਾਲ ਖੜਨ ਵਾਲੇ ਜਿਹੜੇ ਨਾਲ ਖੜਨਾ ਹੁੰਦਾ ਆ ਕੇ ਨਾਲ ਖੜਦਾ ਜਿਹੜੇ ਇਹਨਾਂ ਨੇ ਬਸ ਇੱਥੇ ਆਏ ਸੀ ਪਰਸੋਂ ਦੇ ਚੌਥੇ ਇੱਥੇ ਇੱਕ ਲੀਡਰ ਆਏ ਸੀ ਉਹਨਾਂ ਨੂੰ ਬੱਚਿਆਂ ਨੇ ਸਵਾਲ ਕੀਤਾ ਵੀ ਤੁਸੀਂ ਪਹਿਲਾਂ 25 ਕਰੋੜ ਚ ਕਿਉਂ ਵੇਚੀ ਯੂਨੀਵਰ ਤੇ ਉਹਨਾਂ ਨੇ ਜਿਆਦਾ ਪੁੱਛਿਆ ਬੱਚਿਆਂ ਨੇ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਗੱਡੀ 'ਚ ਬੈ ਕੇ ਭੱਜ ਗਏ ਤੁਸੀਂ ਨਾਲ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਬੈਠੇ ਨੇ ਬੈਠੇ ਦਿਖਾ ਦਿਓ ਕਿੱਥੇ ਬੈਠੇ ਨੇ ਜਾਂ ਖੜੇ ਦਿਖਾ ਦਿਓ ਕਿੱਥੇ ਖੜੇ ਨੇ ਇੱਥੇ ਭਗਵੰਤ ਮਾਨ ਦਾ ਫਰਜ ਨਹੀਂ ਸੀ ਬੰਦ ਆਉਣ ਦਾ ਠੀਕ ਹੈ ਪੰਜਾਬ ਦਾ ਸੀਐਮ ਐਸ ਟਾਈਮ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਹੱਥਾਂ 'ਚੋਂ ਖੋਈ ਜਾ ਰਹੀ ਆ ਉਹਦਾ ਫਰਜ ਨਹੀਂ ਸੀ ਬੰਦ ਆਉਣ ਦਾ ਠੀਕ ਹੈ ਮੁੱਖ ਮੰਤਰੀ ਨੇ ਤਾਂ ਕੋਈ ਸੈਨੇਟ ਦੀ ਮੀਟਿੰਗ ਤੱਕ ਨਹੀਂ ਅਟੈਂਡ ਕੀਤੀ ਕਹਿੰਦੇ ਹਨ ਹਾਂਜੀ ਬਿਲਕੁਲ ਨਹੀਂ ਕੀਤੀ ਉਹਨਾਂ ਨੂੰ ਕੋਈ ਵਰਗ ਹੀ ਨਹੀਂ ਨਾ ਪੈਂਦਾ ਉਹਨਾਂ ਨੇ ਤਾਂ ਵੇਚ ਨਹੀਂ ਉਹਨਾਂ ਨੇ ਵੇਚਦੀ ਨਹੀਂ ਇਹ ਸਾਰੇ ਦੇਖੋ ਇੱਕੋ ਥਾਲੀ ਦੇ ਚੱਟੇ ਬੱਟੇ ਨੇ ਹੋਰ ਕੁਝ ਨਹੀਂ ਜਿਹੜੀ ਗੱਲ ਮੈਂ ਬਹਿਣੇ ਆਖੀ ਆ ਕੀ ਉਹਦੋਂ ਸਵਾਲ ਕੀਤੇ ਅਸੀਂ 4 ਦਿਨ ਤੋਂ ਸ੍ਰੀ ਅਮਰitsar ਸਾਹਿਬ ਤੋਂ ਅਰਦਾਸ ਕਰਵਾ ਕੇ ਕੜਾਹ ਪ੍ਰਸ਼ਾਦ ਜਲ ਲਿਆਂਦਾ ਸ਼ਕਮੀਤ ਉਹਨਾਂ ਨੂੰ ਟੀਮ ਸਾਰੀ ਭੈਣ ਭਰਾਵਾਂ ਨੂੰ ਸਰੂਪੇ ਪਾਏ ਜੋ ਇਹਨਾਂ ਨੇ ਗੱਲ ਕੀਤੀ ਕਿ ਉਹ ਸਾਰਾ ਭੈਣ ਨੇ ਉੱਥੇ ਇੱਕ ਸਵਾਲ ਕੀਤਾ ਮਾਲਵਿੰਦਰ ਸਿੰਘ ਕੰਗ ਮੀਤ ਹੇਰ ਨੂੰ ਵੇਖੋ ਸਵਾਲ ਉਹਨਾਂ ਨੇ ਆਪਣੇ ਢੰਗ ਨਾਲ ਕੀਤਾ ਠੀਕ ਆ ਤਰੀਕਾ ਪੁੱਛਣ ਦਾ ਅਲੱਗ-ਅਲੱਗ ਆਪਣਾ ਤਰੀਕਾ ਹੋ ਸਕਦਾ ਜਿਵੇਂ ਆਪਾਂ ਕਿਸੇ ਨੂੰ ਪੁੱਛੀਏ ਕਿ ਤੇਰੇ ਖਸਮ ਦਾ ਕੀ ਹਾਲਚਾਲ ਆ ਹਨਾ ਜਾਂ ਕਿਸੇ ਨੂੰ ਪੁੱਛ ਲਈ ਵੀ ਤੇਰੇ ਪਤੀ ਦਾ ਕੀ ਹਾਲਚਾਲ ਆ ਸੋ ਧਾਰਨ ਤੌਰ ਤੇ ਇਹਨਾਂ ਦੇ ਸਵਾਲ ਵਾਜਿਬ ਸੀ ਕੋਈ ਫ੍ਰੀ ਹੈਂਡ ਵੇਖੋ ਅਸੀਂ ਆਏ ਆ ਕੋਈ ਸਾਡੇ ਹੱਥ 'ਚ ਡੰਡੇ ਨਹੀਂ ਆ ਕੋਈ ਕੁਛ ਨਹੀਂ ਆ ਇਹ ਲੁੱਟਣ ਵਾਲੇ ਸਾਨੂੰ ਇਕੱਠੇ ਹੋ ਸਕਦੇ ਆ ਅਸੀਂ ਲੁੱਟੇ ਜਾ ਰਹੇ ਅਸੀਂ ਕਿਉਂ ਨਹੀਂ ਇਕੱਠੇ ਹੋ ਸਕਦੇ ਸੋ ਅਪੀਲ ਆ ਜਿੱਥੇ-ਜਿੱਥੇ ਵੀ ਸਾਡੇ ਕੋਲ ਭੈਣ ਭਰਾ ਆਏ ਆ ਸ੍ਰੀ ਅਮਰਸਰ ਸਾਹਿਬ ਤੋਂ ਜਾਂ ਪੂਰੇ ਪੰਜਾਬ ਤੋਂ ਉਹ ਆਪੋ ਆਪਣੀ ਚੰਗੇ ਤਰੀਕੇ ਨਾਲ ਪ੍ਰੋਟੈਸਟ ਕਰਨ ਪੁਲਿਸ ਦੀ ਆਪਣੀ ਡਿਊਟੀ ਆ ਸਾਡੀ ਆਪਣੀ ਟੂਟੀ ਆ ਸਾਡਾ ਸਾਡਾ ਪੰਗਾ ਹੈਗਾ ਸੈਂਟਰ ਨਾਲ ਵੇਖੋ ਇਹ EMPLOYE ਆ ਇਹਨਾਂ ਦਾ ਸਾਡਾ ਕੋਈ ਟਸਲ ਬਾਜੀ ਨਹੀਂ ਆ ਟਸਲ ਬਾਗੇ ਆ ਜੀ ਸੈਂਟਰ ਨਾਲ ਇਹਨਾਂ ਨੂੰ ਮੂਰੇ ਕਰਤਾ ਵਾ ਸੋ ਅਸੀਂ ਪੀਸਫੁਲ ਜਿਹੜੀ ਉਹ ਪ੍ਰੋਟੈਸਟ ਕਰਨੀ ਆ ਜਿੱਤ ਸਾਡੀ ਹੋ ਚੁੱਕੀ ਆ ਬਸ ਇਹ ਗੋਡਿਆਂ ਤੇ ਆ ਗਏ ਉਹਨਾਂ ਨੇ ਹੱਥ ਜੋੜਨੇ ਬਾਕੀ ਆ ਕਿ ਸੈਂਟਰ ਦੇ ਨਾਲ ਤੁਹਾਡੀ ਲੜਾਈ ਆ ਪਰ ਜੇ ਤੁਹਾਡੇ ਨਾਲ ਪੰਜਾਬ ਸਰਕਾਰ ਹੁੰਦੀ ਲੱਗਦਾ ਨਹੀਂ ਸੀਗਾ ਕਿ ਫਿਰ ਹੋਰ ਜ਼ੋਰ ਪੈਂਦਾ ਯਾਰ ਇਸੇ ਗੱਲ ਦਾ ਤੇ ਰੋਣਾ ਆ ਇਹ ਜਦੋਂ ਵੇਖੋ ਜਿਹੜਾ ਘਰ ਦਾ ਮੁਖੀ ਹੁੰਦਾ ਨਾ ਉਹ ਚੋਰ ਇੱਕ ਚੋਰੀ ਕਰ ਰਿਹਾ ਹੋਵੇ ਤੇ ਸਾਈਡ ਦੇ ਲੋਕ ਕਹੀ ਜਾਣ ਚੋਰੀ ਕਰ ਕੋਈ ਬਾਅਦ ਚ ਵੇਖਾਂਗੇ ਵੇਖੋ ਕੋਟਾਂ ਦਾ ਕੰਮ ਨਹੀਂ ਆ ਮੁੱਖ ਮੰਤਰੀ ਦਾ ਕੀ ਕੰਮ ਆ ਜਦੋਂ ਅਸੀਂ ਸੈਂਟਰ ਦੀਆਂ ਮੀਟਿੰਗਾਂ ਹੀ ਨਹੀਂ ਅਟੈਂਡ ਕੀਤੀਆਂ ਫਿਰ ਅਸੀਂ ਆਪ ਖੁਦ ਮੌਕਾ ਦੇ ਰਹੇ ਆ ਵੀ ਭਾਈ ਸਾਡੇ ਕੋਲ ਟਾਈਮ ਨਹੀਂ ਆ ਤੁਸੀਂ ਸੰਭਲੋ ਸੋ ਇਹ ਸਾਡੇ ਬਜ਼ੁਰਗਾਂ ਨੇ ਕਿਰਤ ਕਮਾਈ ਦਸਵੰਦ ਚੋਂ ਇਹ ਨਹੀਂ ਰੱਖੀ ਸੀ ਲਗਭਗ ਅੱਜ ਤੋਂ 143 ਸਾਲ ਪਹਿਲਾਂ ਸੋ ਹੁੰਦੀ ਹੋਈ ਲਾਹੌਰ ਤੋਂ ਸ਼ਿਮਲੇ ਤੋਂ ਵੀ ਇੱਥੇ ਸ਼ਿਫਟਾਈ ਆ ਇਹ ਸਾਡੀ ਸਾਰਿਆਂ ਦੀ ਸਾਂਝੀ ਆ ਸਾਡੀ ਹੋਂਦ ਦੀ ਲੜਾਈ ਆ ਕੋਈ ਸਿੱਖ, ਹਿੰਦੂ, ਮੁਸਲਮਾਨ, ਈਸਾਈ ਜਿੰਨੇ ਵੀ ਆ ਸਾਰੇ ਇੱਥੇ ਪੜਦੇ ਆ ਠੀਕ ਹੈ ਜੀ ਹੁਣ ਵੇਖੋ ਹਿਮਾਚਲ ਤੋਂ ਵੀ ਉਦੋਂ ਆਏ ਸੀ ਪਰ ਕਹਿਆ ਜਾ ਰਿਹਾ ਕਿ ਪੰਜਾਬ ਨੰਬਰ ਗੱਡੀਆਂ ਦੀ ਖਾਸ ਚੈਕਿੰਗ ਹੋ ਰਹੀ ਆ ਚੰਡੀਗੜ੍ਹ ਦੇ ਬਾਰਡਰ ਸਟੇਟ ਤੁਹਾਨੂੰ ਲੱਗਦਾ ਇੱਕ ਪਹਿਚਾਨ ਨੂੰ ਪੰਜਾਬੀਆਂ ਨੂੰ ਸਿੱਖਾਂ ਨੂੰ ਜਾਂ ਟਾਰਗੇਟ ਕੀਤਾ ਜਾ ਰਿਹਾ ਬਿਲਕੁਲ ਬਿਲਕੁਲ ਆ ਜਿਹੜਾ ਆ ਨਾਕਾ ਲੱਗਿਆ ਨਾ ਜਿਹੜਾ ਹੁਣੀ ਮੈਂ ਇੱਥੇ ਆਟੋ થી ਆਈ ਆ ਅ ਇੱਥੇ ਕੀ ਕੰਮ ਆ ਜਿਹੜੇ ਇਹਨਾਂ ਦੇ ਸੀਨੀਅਰ ਖੜੇ ਨੇ ਪੁਲਿਸ ਵਾਲ ਇਹਨਾਂ ਨੇ ਕੀ ਕੀਤਾ ਉੱਥੇ ਗੱਡੀ 'ਚ ਸਰਦਾਰ ਸੀਗੇ ਵੀਰ ਤਿੰਨ ਸਰਦਾਰ ਸੀ ਕਹਿੰਦੇ ਇਹਨੂੰ ਰੋਕੋ ਇਹਨੂੰ ਰੋਕੋ ਇਹਨੂੰ ਫੜੋ ਅੱਛਾ ਇਹ ਕੀ ਕਰ ਰਹੇ ਨੇ ਪੱਗਾਂ ਨੂੰ ਦੇਖ ਕੇ ਪੱਗਾਂ ਨੂੰ ਦੇਖ ਕੇ ਰੋਕ ਰਹੇ ਨੇ ਕਿਸਾਧਾਰੀਆਂ ਇੱਥੇ ਪੜਦੇ ਹੋ ਲੱਗਦਾ ਕਿ ਜੇਕਰ ਸੈਂਟਰ ਦੇ ਹੱਥ ਜਾਵੜੀ ਦਾ ਕੁਝ ਇੱਥੇ ਤੁਹਾਡੇ ਬੰਦੇ ਨਾ ਬਿਲਕੁਲ ਹੀ ਨਹੀਂ ਲੈਣਾ ਜੀ ਆਪਾਂ ਤਾਂ ਬਿਲਕੁਲ ਮੰਨਦੇ ਆ ਕੁਝ ਨਹੀਂ ਲੈਣਾ ਇੱਥੇ ਪਹਿਲਾਂ ਹੀ ਪੰਜਾਬੀਆਂ ਦੀ ਹੋਂਦ ਖਤਮ ਦੀ ਕਰਨ ਦੀ ਪੂਰੀ ਤਿਆਰੀ ਹੈ ਠੀਕ ਹੈ ਇੱਥੇ ਫਿਰ ਸਾਨੂੰ ਕੋਈ ਪੰਜਾਬੀ ਦਿਖਣਾ ਹੀ ਨਹੀਂ ਆ ਇਹਨਾਂ ਦੀ ਤਾਂ ਕੋਸ਼ਿਸ਼ ਹੀ ਹੈ ਇਹ ਫੈਸਲੇ ਲਏ ਗਏ ਨੇ ਵਾਪਸ ਲਏ ਨੇ ਫੈਸਲੇ ਅੱਜ ਦਾ ਜਿਹੜਾ ਤੁਸੀਂ ਮਾਹੌਲ ਦੇਖਿਆ ਲੱਗਦਾ ਕਿ ਉਹ ਜਿਹੜੇ ਫੈਸਲੇ ਆ ਸਰਕਾਰ ਖੜੂਗੀ ਉਹਨਾਂ ਤੇ ਹਾਂਜੀ ਇੱਕ ਹੋਰ ਗੱਲ ਹੈ ਇਹ ਫੈਸਲੇ ਵੀ ਦੇਖੋ ਬਹੁਤ ਥਾਂ ਤੇ ਕਿਹਾ ਜਾ ਰਿਹਾ ਵਾਪਸ ਲੈ ਲੈਨੇ ਠੀਕ ਹੈ ਪਰ ਜਦੋਂ ਅਸੀਂ ਮੋਰਚੇ 'ਚ ਬੈਠੇ ਸੀ ਸਾਡੇ ਕੋਲ ਖਬਰ ਪਹੁੰਚੀ ਵੀ ਇਹ ਪੂਰੀ ਤਰ੍ਹਾਂ ਵਾਪਸ ਨਹੀਂ ਲੈ ਗਏ ਆ ਇਹ ਪਾਸੇ ਕੁ ਅਫਵਾਹ ਫੈਲਾਈ ਗਈ ਹੈ ਤਾਂ ਕਿ ਲੋਕ ਇਸ ਮੋਰਚੇ 'ਚ ਘੱਟ ਤੋਂ ਘੱਟ ਆਉਣ ਠੀਕ ਹੈ ਹੁਣ ਜਿੰਨਾਂ ਕੋਲ ਵਾ ਪਹੁੰਚ ਗਏ ਹੋਣਗੇ ਲੈ ਲੈ ਵਾਪਸ ਉਹ ਕਿੰਨੇ ਲੋਕ ਨਹੀਂ ਆਏ ਹੋਣੇ ਅੱਜ ਇੱਥੇ ਠੀਕ ਹੈ ਤਾਂ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਹਲੇ ਤੱਕ ਇਹਨਾਂ ਨੇ ਆਪਦੇ ਫੈਸਲੇ ਕੋਈ ਇਹਨਾਂ ਨੇ ਫੈਸਲਾ ਵਾਪਸ ਨਹੀਂ ਲੈਂਦਾ ਸੈਨੇਟ ਦਾ ਫੈਸਲਾ ਨਹੀਂ ਇਹਨਾਂ ਨੇ ਵਾਪਸ ਲੈਂਦਾ ਇਹਨੂੰ ਸੈਂਟਰਲਾਈਜ਼ ਕਰਨ ਦਾ ਫੈਸਲਾ ਇਹਨਾਂ ਨੇ ਕੋਈ ਇਹਨਾਂ ਨੇ ਫੈਸਲਾ ਵਾਪਸ ਨਹੀਂ ਲੈਂਦਾ ਇਹ ਵਾਹ ਹੀ ਨਹੀਂ ਦੀ ਗੱਡੀ ਡੇਟ ਰਹਿ ਗਈ ਹੈ ਅਨਾਉਂਸ ਕਰਨ ਵਾਲੀ ਬਸ ਹਾਂਜੀ